ਤੁਸੀਂ ਆ ਗਏ ਜੇ? ਤੁਸੀਂ ਤਾਂ ਕੰਮ ਤੇ ਗਏ ਸੀ।
ਉਹ ਗਿਆ ਤਾਂ ਮੈਂ ਹੈਗਾ ਸੀ ਤੇ ਉਹ ਠੇਕੇਦਾਰ ਦਾ ਮੈਨੂੰ ਇੱਥੇ ਫੋਨ ਆ ਗਿਆ ਵਾ।
ਹਾਂ। ਕੀ ਆਂਦਾ?
ਉਹ ਕਹਿੰਦਾ ਮੈਨੂੰ ਕਿਤੇ ਕੰਮ ਪੈ ਗਿਆ ਵਾ ਤੇ ਕੱਲ ਨੂੰ ਆਈ ਹੁਣ। ਤੇ ਮੈਂ ਕਿਹਾ ਯਾਰ ਅਸੀਂ ਤੇ ਕਰਨ ਦੀ ਫੀਸ ਤਾਰਨੀ ਸੀ ਤੇ।
ਹਾਏ, ਅੱਜ ਫੇਰ ਛੁੱਟੀ ਹੋ ਗਈ ਆ। ਅੰਤਰ ਖਰਚੇ ਤਾਂ ਅੱਗੇ ਹੀ ਨਹੀਂ ਮਾਣ।
ਲੈ ਮਾਤਾ ਉੱਠ, ਉਹਨੇ ਦਵਾਈ ਦੇ ਦਿੱਤੀ ਆ।
ਤੇ ਡਾਕਟਰ ਨੇ?
ਓਏ ਆਹੋ, ਉਹ ਕਹਿੰਦਾ ਗੋਲੀਆਂ ਦੇ ਦੀ ਜਾ ਕੇ, ਬੀਬੀ ਬੂਬੀ ਘਟ ਗਿਆ ਹੋਣਾ ਵਾ। ਤੇ ਬਾਕੀ ਤੈਨੂੰ ਮੈਂ ਬਾਅਦ ਚ ਦਿੰਦਾ ਵਾਂ। ਲੈ ਉੱਠ।
ਮੈਨੂੰ ਨਾ ਘਬਰਾਹਟ ਜਿਹੀ ਹੋਈ ਜਾਣ ਡਈ ਆ, ਪਤਾ ਨਹੀਂ ਕਿਉਂ ਮੈਨੂੰ ਚੰਗਾ ਚੰਗਾ ਨਹੀਂ ਲੱਗਣ ਡਿਆ ਕੁਛ। ਇਹ ਵੀ ਬੰਬੀ ਤੇ ਗਏ ਆ। ਪਿੰਡ ਸਾਰੇ ਠੀਕ ਠਾਕ ਹੋਣ ਨਾ ਫੇਰ ਵਾ। ਮੰਮੀ ਦਵਾਈ ਦਵਾਈ ਖਾਂਦੀ ਰਹਿੰਦੀ ਆ। ਮੇਰੇ ਨਾ ਮਨ ਦੇ ਵਿੱਚ ਅਜੀਬ ਜਿਹੇ ਹੀ ਅੰਤਰੇ ਵਿਚਾਰ ਆਉਣ ਡਏ ਆ ਵੀ ਇਹ ਚਾਂਸ ਕਿਉਂ ਹੋਇਆ, ਚੰਗਾ ਨਹੀਂ ਹੁੰਦਾ। ਤੁਹਾਨੂੰ ਦੱਸਿਆ ਸੀ ਨਾ ਵੀ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ, ਤੇ ਲਵਲੀ ਦਾ ਫੋਨ ਆਇਆ ਸੀ ਵੀ ਮਾਤਾ ਠੀਕ ਨਹੀਂ ਸੀ, ਮੈਂ ਬਾਹਰ ਨੂੰ ਗਿਆ ਵਾਂ ਤੇ ਬਾਹਰੋਂ ਆਇਆ ਤੇ ਬੇਹੋਸ਼ ਹੋਈ ਬੈੱਡ ਤੇ ਪਈ ਸੀ।
ਉਹ ਰਮਨ, ਮੇਰੀ ਗੱਲ ਸੁਣੋ ਹਜੇ।